ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਕਿਸੇ ਭੈਣ ਭਰਾ ਦੀਆਂ ਅੱਡੀਆਂ ਦੁਖਦੀਆਂ ਤੇ ਇੱਕ ਬੜਾ ਹੀ ਛੋਟਾ ਜਿਹਾ ਤਰੀਕਾ ਹੈਗਾ, ਤੁਸੀਂ ਉਸ ਦੇ ਨਾਲ ਉਹ ਆਪਦੀਆਂ ਅੱਡੀਆਂ ਦਾ ਇਲਾਜ ਕਰਾ ਸਕਦੇ ਆ। ਅੱਡੀਆਂ ਦਾ ਇਲਾਜ ਹੋਣ ਦੇ ਨਾਲ ਤੁਹਾਡਾ ਗੋਡਿਆਂ ਦਾ, ਗੋਡਿਆਂ ਤੋਂ ਮੋਢਿਆਂ ਤੱਕ ਤੁਹਾਡਾ ਇਹ ਠੀਕ ਹੋ ਜਾਊਗਾ। ਤੁਸੀਂ ਇੱਕ ਪੱਕੀ ਇੱਟ ਦਾ ਰੋੜਾ ਲੈ ਲੈਣਾ। ਉਸ ਰੋੜੇ ਨੂੰ ਨਾ ਤੁਸੀਂ ਕਿਸੇ ਵੀ ਚੀਜ਼ ਨਾਲ ਚੁੱਲ੍ਹੇ ਦੇ ਵਿੱਚ ਤਪਾ ਲਓ, ਭਾਵੇਂ ਗੈਸ ਦੇ ਉੱਤੇ ਤਪਾ ਲਓ, ਚੰਗੀ ਤਰ੍ਹਾਂ ਤਪਾ ਲੈਣਾ ਉਸ ਨੂੰ। ਅਤੇ ਜਿਹੜੀਆਂ ਅੱਡੀਆਂ ਤੁਹਾਡੀਆਂ ਦੁਖਦੀਆਂ ਨਾ, ਉਸ ਅੱਡੀਆਂ ਦੇ ਉੱਤੇ ਤੁਸੀਂ ਤੇਲ ਲਾ ਲੈਣਾ ਸਰ੍ਹੋਂ ਦਾ ਅਤੇ ਇੱਕ ਪੀੜ੍ਹੀ ਦੇ ਉੱਤੇ ਬੈਠ ਜਾਣਾ। ਬੈਠ ਕੇ ਅਤੇ ਜਿਹੜਾ ਰੋੜਾ ਨਾ, ਉਹ ਰੋੜੇ ਨੂੰ ਕੋਲੇ ਰੱਖ ਕੇ ਜੇ ਉਹ ਰੋੜੇ ਦੇ ਉੱਤੇ ਤੁਸੀਂ ਪਾਣੀ ਪਾਓਗੇ ਨਾ, ਜਿਹੜੀ ਹਵਾੜ ਹੋਊਗੀ ਨਾ, ਉਹ ਤੁਸੀਂ ਉਸ ਅੱਡੀਆਂ 'ਤੇ ਲਾਉਣੀ ਹੈ ਜਿਹਦੇ 'ਤੇ ਤੁਸੀਂ ਤੇਲ ਲਾਇਆ ਵਾ ਹੈਗਾ। ਜੋ ਹੀ ਤੁਸੀਂ ਉਹ ਤੇਲ ਲਾਏ ਵਾਲੀ ਅੱਡੀ ਉੱਪਰ ਕਰੋਗੇ, ਵਾੜ ਹੀ ਲੈਣੀ ਆ, ਉੱਤੇ ਨਹੀਂ ਰੱਖਣਾ, ਉੱਤੇ ਉੱਪਰ ਹਵਾੜ ਹਵਾੜ ਹੀ ਲੈਣੀ ਆ। ਉਹਦੇ ਉੱਤੇ ਇੱਟ ਦੇ ਉੱਤੇ ਪੈਰ ਨਹੀਂ ਰੱਖਣਾ, ਉੱਚਾ ਰੱਖਣਾ ਪੈਰ। ਅਤੇ ਜਿੰਨਾ ਚਿਰ ਉਹ ਧੂੰਆਂ ਆਈ ਜਾਵੇ, ਉਨਾ ਚਿਰ ਉਹ ਤੁਸੀਂ ਲੈਂਦੇ ਰਹੋ ਧੂੰਆਂ ਉਸ ਪੈਰਾਂ ਨੂੰ, ਅਤੇ ਤੁਹਾਡਾ ਦੋ ਚਾਰਾਂ ਦਿਨਾਂ ਦੇ ਵਿੱਚ ਅੱਡੀਆਂ ਦਾ ਦਰਦ ਬਿਲਕੁਲ ਖਤਮ ਹੋ ਜਾਊਗਾ।